ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਧਰਨਾ ਪ੍ਰਦਰਸ਼ਨ ਕਰਨ ਦਾ ਕਾਰਨ ਇਹ ਹੈ ਜੀ, ਸਾਡਾ ਨਾ ਯੂਨੀਅਨ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਸੀਗਾ ਜੀ। ਜਿਹੜੇ ਸਾਡੇ ਪ੍ਰਧਾਨ ਲੱਗੇ ਸੀ, ਬਹੁਤ ਸੋਹਣਾ ਕੰਮ ਕਰਦੇ ਸੀ। ਪ੍ਰਸ਼ਾਸਨ ਨੇ ਵਿੱਚ ਸਾਡੇ ਦੋ ਕੁ ਬੰਦੇ ਗਲਤ, ਉਹਨਾਂ ਨੇ ਪ੍ਰਸ਼ਾਸਨ ਦਾ ਦਬਾਅ ਪਾ ਕੇ ਹੋਰ ਬੰਦੇ ਲਾਤੇ ਬਾਹਰੋਂ ਲਿਆ ਕੇ।
ਉਹਨਾਂ ਨੇ ਕੰਮ ਖਰਾਬ
ਠੀਕ ਹੈ ਜੀ। ਜਿਨ੍ਹਾਂ ਦਾ ਕੋਈ ਯੂਨੀਅਨ ਨਾਲ, ਗੱਡੀਆਂ ਨਾਲ ਜਿਨ੍ਹਾਂ ਦਾ ਕੋਈ ਲੇਗਾ ਦੇਗਾ ਨਹੀਂ ਜੀ, ਠੀਕ ਹੈ ਜੀ। ਇਸ ਕਰਕੇ ਸਾਡੀ ਸਾਰੀ ਯੂਨੀਅਨ ਉਹਨਾਂ ਤੋਂ ਨਾਰਾਜ਼ ਹੈ ਜੀ, ਠੀਕ ਹੈ ਜੀ। ਤੇ ਜਿਹੜੇ ਪਹਿਲੇ ਪ੍ਰਧਾਨ ਤੇ ਉਹਨਾਂ ਨੇ ਸਾਡਾ ਬੜਾ ਸੋਹਣਾ ਕੰਮ ਚਲਾਇਆ ਸਾਡਾ, 4 ਕੁ ਮਹੀਨੇ ਹੋ ਗਏ ਜੀ। ਮੁੰਡਿਆਂ ਨੂੰ ਬੈਠਣ ਨੂੰ ਏਸੀ ਲਾਏ ਆ, ਬਹੁਤ ਸਹੂਲਤਾਂ ਦਈਆਂ ਉਹਨਾਂ ਨੇ ਜੀ ਸਾਡੇ। ਇਹ ਜਿਹੜੇ ਇੱਕ ਦੋ ਵਿੱਚ ਬੰਦੇ ਹੈਗੇ ਆ ਜੀ ਭ੍ਰਿਸ਼ਟ, ਉਹਨਾਂ ਤੋਂ ਇਹ ਬਰਦਾਸ਼ਤ ਨਹੀਂ ਹੋਇਆ, ਠੀਕ ਹੈ ਜੀ। ਕੰਮ ਚੱਲਦਾ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ ਜੀ। ਉਹਨਾਂ ਨੇ ਸਾਡਾ ਕੰਮ ਖਿਲਾਰਨ ਵਾਸਤੇ ਇਹ ਸਾਰਾ ਕੁਝ ਕਰਿਆ, ਠੀਕ ਹੈ ਜੀ। ਅਸੀਂ ਕੱਲ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰੀ ਸੀ, ਅਸੀਂ ਕਿਹਾ ਵੀ ਸਰ, ਸਾਡਾ ਕੰਮ ਬਹੁਤ ਸੋਹਣਾ ਚੱਲ ਰਿਹਾ ਹੈ, ਜੇ ਤੁਹਾਡੇ ਕੋਲ ਬੰਦਾ ਕੋਈ ਸਾਡੇ ਕੰਪਲੇਂਟ ਲੈ ਕੇ ਆਇਆ ਤਾਂ ਦੱਸੋ। ਸਾਡਾ ਬਹੁਤ ਸੋਹਣਾ ਕੰਮ ਚੱਲਦਾ ਜੀ, ਨੰਬਰਵਾਰ ਹਰੇਕ ਨੂੰ ਕੰਮ ਮਿਲ ਰਿਹਾ ਜੀ, ਚਾਹੇ ਜਿਹਦੇ ਕੋਲ ਇੱਕ ਗੱਡੀ ਹੈ, ਜਿਹਦੇ ਕੋਲ 10 ਗੱਡੀਆਂ ਹੈ, ਸਾਰੇ ਨੰਬਰਵਾਰ ਆਪਣਾ ਕੰਮ ਕਰ ਰਹੇ ਪ੍ਰੇਮ ਪਿਆਰ ਨਾਲ ਜੀ। ਇਸ ਕਰਕੇ ਵੀ ਸਾਡੇ ਉਹੀ ਪ੍ਰਧਾਨ ਪਹਿਲਾਂ ਵਾਲੇ ਸਹੀ ਆ, ਸਾਨੂੰ ਉਹੀ ਸਾਡੇ ਪ੍ਰਧਾਨ ਰਹਿਣ ਜੀ। ਸਾਡੇ ਵਿੱਚ ਪ੍ਰਸ਼ਾਸਨ ਦਖਲਅੰਦਾਜ਼ੀ ਨਾ ਕਰੇ, ਸਾਡਾ ਆਪਣਾ ਪ੍ਰਾਈਵੇਟ ਅਦਾਰਾ ਜੀ, ਸਾਨੂੰ ਕੰਮ ਕਰਨ ਦਿਓ।
ਯੂਨੀਅਨ ਦੇ ਵਿੱਚ ਟੋਟਲ ਕਿੰਨੀਆਂ ਗੱਡੀਆਂ ਨੇ ਜੀ ਇਸ ਟਾਈਮ?
ਗੱਡੀਆਂ ਹੈਗੀਆਂ ਜੀ 350।
ਜਿਹੜੇ ਹੁਣ ਪ੍ਰਧਾਨ ਬਣੇ ਨੇ, ਉਹਨਾਂ ਕੋਲ ਕਿੰਨੀਆਂ ਗੱਡੀਆਂ ਨੇ ਆਪਦੀਆਂ?
ਉਹਨਾਂ ਕੋਲ ਕੋਈ ਗੱਡੀ ਨਹੀਂ ਜੀ।
ਪ੍ਰਧਾਨ ਕੋਲ ਕੋਈ ਗੱਡੀ ਨਹੀਂ, ਬਸ
ਪ੍ਰਧਾਨ ਨਾਲ ਜਿਹੜੇ ਨਾਲ ਦੋ ਕੁ ਬੰਦੇ, ਦੋ ਚਾਰ ਬੰਦੇ ਸਾਡੇ ਹੈਗੇ ਜੀ, ਉਹਨਾਂ ਕੋਲ ਗੱਡੀਆਂ ਹੈਗੀਆਂ ਜੀ। ਠੀਕ ਹੈ ਜੀ।
ਰਘਵੀਰ ਸਿੰਘ।
ਕੀ ਮੁੱਦਾ ਭਖਿਆ ਪਿਆ ਜੀ ਅੱਜ ਇੱਧਰ?
ਮੁੱਦਾ ਜੀ, 5-6 ਮਹੀਨਿਆਂ ਤੋਂ ਹੀ ਮੈਂ ਯੂਨੀਅਨ ਵਾਲਿਆਂ ਨੇ ਮੈਨੂੰ ਸਹਿਮਤੀ ਨਾਲ ਪ੍ਰਧਾਨ ਲਾਇਆ ਸੀ, ਵਧੀਆ ਸਾਡਾ ਕੰਮਕਾਰ ਚੱਲ ਰਿਹਾ ਜੀ। ਤੇ ਕੱਲ ਮੈਂ ਬਾਹਰ ਸੀਗਾ, ਪ੍ਰਸ਼ਾਸਨ ਦੇ ਹੁਣ ਪਤਾ ਨਹੀਂ ਕਿਹਦਾ ਜ਼ੋਰ ਆ, ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ। ਪ੍ਰਸ਼ਾਸਨ ਨੇ ਕੱਲ ਧੱਕੇਸ਼ਾਹੀ ਨਾਲ ਸਾਡੇ ਇੱਥੇ ਬੰਦੇ ਦੋ ਬਾਹਰੋਂ ਪ੍ਰਧਾਨ ਲਾਤੇ, ਜਿਨ੍ਹਾਂ ਨੂੰ ਸਾਡੇ ਕੰਮਕਾਰ ਬਾਰੇ, ਗੱਡੀਆਂ ਵਾਸਤੇ ਇੱਕ ਪੈਸੇ ਦੀ ਵੀ ਨੌਲੇਜ ਨਹੀਂ ਹੈਗੀ ਉਹਨਾਂ ਨੂੰ ਵੀ ਗੱਡੀਆਂ ਦਾ ਕੀ ਕੀਤਾ, ਕਿਵੇਂ ਚੱਲਣਾ, ਕੀ ਗੱਲ ਆ, ਕੀ ਬਾਤ, ਠੀਕ ਹੈ ਨਾ ਜੀ। ਹੁਣ ਕੱਲ ਪ੍ਰਸ਼ਾਸਨ ਨੂੰ ਹੁਣ ਪਤਾ ਨਹੀਂ ਉੱਤੋਂ ਜ਼ੋਰ ਆ ਕੀ ਆ ਵੀ ਸਾਡੇ ਨਾਲ ਨਜਾਇਜ਼ ਬਹੁਤ ਧੱਕਾ ਕਰ ਰਹੇ ਨੇ, ਠੀਕ ਹੈ। ਕੱਲ ਦੇ ਹੁਣ ਤੁਸੀਂ ਯੂਨੀਅਨ ਦੇਖ ਲਓ, ਸਾਡੀ 90 ਤੋਂ 95% ਬੰਦੇ ਸਾਡੇ ਨਾਲ ਨੇ। ਕੱਲ ਦੇ ਸਾਡੇ ਬੰਦੇ ਨੇ ਕਿਸੇ ਨੇ ਕੋਈ ਗੱਡੀ ਨਹੀਂ ਕਟਾਈ, ਕਿਉਂਕਿ ਸਾਨੂੰ ਉਹ ਬੰਦੇ ਇਹਨਾਂ ਨੂੰ ਕਹਿੰਦੇ ਸਾਨੂੰ ਮਨਜ਼ੂਰ ਨਹੀਂ ਹੈਗੇ ਉਹ ਬੰਦੇ ਜੀ, ਠੀਕ ਹੈ ਨਾ।
ਤੁਹਾਡੇ ਕੋਲ ਕੁੱਲ ਕੁੱਲ ਗੱਡੀਆਂ ਕਿੰਨੀਆਂ ਨੇ ਪਰਸਨਲ?
ਮੇਰੇ ਕੋਲ ਆਪਣੇ ਲਵੇ ਪਰਸਨਲੀ?
ਹਾਂਜੀ।
ਮੇਰੇ ਲਵੇ ਪੰਜ ਗੱਡੀਆਂ ਨੇ।
ਠੀਕ ਹੈ ਜੀ, ਤੇ ਜਿਹੜੇ ਹੁਣ ਪ੍ਰਧਾਨ ਬਣਾਏ ਨੇ ਉਹਨਾਂ ਕੋਲ ਗੱਡੀਆਂ ਜੀ?
ਉਹਨਾਂ ਕੋਲ ਕੋਈ ਗੱਡੀ ਨਹੀਂ ਹੈਗੀ ਜੀ।
ਗੱਡੀ ਨਾਲ ਕੋਈ ਲੇਖਾ ਦੇਖਾ ਵੀ ਨਹੀਂ ਹੈਗਾ ਜੀ?
ਨਹੀਂ ਜੀ, ਨਹੀਂ, ਮਤਲਬ ਹੀ ਨਹੀਂ।
ਕੀ ਮੰਗ ਚਾਹੁੰਦੇ ਹੋ ਤੁਸੀਂ?
ਮੰਗ ਇਹੀ ਹੈ ਜੀ, ਸਾਡੇ ਜਿੰਨੇ ਆਪਰੇਟਰ ਜਿਵੇਂ ਚਾਹੁੰਦੇ ਨੇ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈ ਕਿਸੇ ਤਰ੍ਹਾਂ ਦੀ ਵੀ।
ਹਾਂਜੀ।
ਜਿਵੇਂ ਸਾਡੇ ਆਪਰੇਟਰ ਚਾਹੁੰਦੇ ਨੇ, ਜਿਹਨੂੰ ਵੀ ਚਾਹੁੰਦੇ ਨੇ ਉਹਨੂੰ ਪ੍ਰਧਾਨ ਲਾ ਲਓ, ਸਾਨੂੰ ਕੋਈ ਦਿੱਕਤ ਨਹੀਂ। ਵੀ ਇਹ ਪ੍ਰਸ਼ਾਸਨ ਸਾਡੇ ਨਾਲ ਐਵੇਂ ਧੱਕਾ ਨਾ ਕਰੇ। ਪਹਿਲਾਂ ਕਿਉਂਕਿ ਕਾਂਗਰਸ ਵੇਲੇ ਸਾਡੇ ਨਾਲ ਬਹੁਤ ਧੱਕਾ ਹੋਇਆ, ਸਾਡੀਆਂ ਯੂਨੀਅਨ ਭੰਗ ਕਰਕੇ ਬਹੁਤ ਅਸੀਂ ਪਿੱਛੇ ਜਾ ਚੁੱਕੇ ਹਾਂ। ਹੁਣ ਜੋ 5-6 ਮਹੀਨਿਆਂ ਤੋਂ ਸਾਡਾ ਵਧੀਆ ਕੰਮਕਾਰ ਚੱਲ ਰਿਹਾ ਤੇ ਹੁਣ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਤੁਸੀਂ ਇੱਕ ਵਾਰੀ ਮੌਜੂਦਾ ਐਮਐਲਏ ਸਾਹਿਬ ਨੂੰ ਮਿਲਣਾ ਸੀ।
ਮਿਲੇ ਸੀਗੇ ਜੀ, ਕੱਲ ਗਏ ਸੀਗੇ, ਉਹਨੇ ਸਾਨੂੰ ਹੌਸਲਾ ਦਿੱਤਾ, ਦਿਲਾਸਾ ਦਿੱਤਾ। ਉਸ ਤੋਂ ਬਾਅਦ ਸਾਨੂੰ ਚੌਂਕੀ ਵਾਲਿਆਂ ਨੇ ਬੁਲਾਇਆ, ਬੁਲਾ ਕੇ ਉੱਤੇ ਤੇ ਸਾਡੇ ਯੂਨੀਅਨ ਦੀਆਂ ਚਾਬੀਆਂ ਬੰਦ ਸੀ, ਯੂਨੀਅਨ ਚਾਬੀਆਂ ਤੱਕ ਬੁਲਾ ਕੇ ਸਾਡੇ ਤੋਂ ਇਹਨਾਂ ਨੂੰ ਦਿੱਤੀਆਂ ਗਈਆਂ। ਪਤਾ ਨਹੀਂ ਕਿਹਦੇ ਉੱਤੇ ਸ਼ਹਿ ਤੇ ਧੱਕਾ ਕਰ ਰਹੇ ਨੇ ਸਾਡੇ ਨਾਲ।
ਯੂਨੀਅਨ ਦੇ ਵਿੱਚ ਕੱਲ ਤੁਹਾਨੂੰ ਦੋਵਾਂ ਨੂੰ ਨਵੀਂ ਪ੍ਰਧਾਨਗੀ ਮਿਲੀ ਹੈ, ਪਰ ਤੁਹਾਡੀ ਯੂਨੀਅਨ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਹਾਂਜੀ। ਉਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜੇ ਪ੍ਰਧਾਨ ਸੀ ਪਹਿਲੋਂ, ਉਹ ਗੁੰਡਾਗਰਦੀ ਕਰ ਰਹੇ ਸੀ, ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ ਸੀ। 5-5 ਹਜ਼ਾਰ ਦੀਆਂ ਪਰਚੀਆਂ ਕੱਟ ਕੇ ਲੋਕਾਂ ਨਾਲ ਧੱਕਾਸ਼ਾਹੀ ਕਰਦੇ ਹਨ ਵੱਧ ਤੋਂ ਵੱਧ ਜਿੰਨੀ ਵੀ ਹੁੰਦੀ ਸੀ। ਇਹ 7-8 ਬੰਦੇ ਜੋ ਰਲੇ ਹੋਏ ਨੇ, ਧੱਕਾ ਕਰਕੇ, ਗੁੰਡਾਗਰਦੀ ਕਰਕੇ ਕਈ ਬੰਦਿਆਂ ਨੂੰ ਇੱਥੇ ਪਰਚੀਆਂ ਨਹੀਂ ਕੱਟਣ ਦਿੰਦੇ, ਆਪਣੇ ਨੰਬਰ ਉੱਪਰ ਲਾ ਲੈਂਦੇ ਸੀ। ਬਹੁਤ ਜ਼ਿਆਦਾ ਇਹਨਾਂ ਨਾਲ ਨਜਾਇਜ਼ ਕਰ ਰਹੇ ਸੀ। ਇਹਨਾਂ ਹੁਣ ਉਹਨਾਂ ਨੂੰ ਗੁੰਮਰਾਹ ਕਰਕੇ ਯੂਨੀਅਨ ਥੋੜ੍ਹੇ ਬਹੁਤਿਆਂ ਨੂੰ ਉਹਨਾਂ ਨੂੰ ਆਪਣੇ ਪੱਖ ਵਿੱਚ ਕਰਕੇ ਉਹਨਾਂ ਨੂੰ ਪਰਚੀਆਂ ਨਹੀਂ ਕੱਟਣ ਦੇ ਰਹੇ, ਜੋ ਕਿ ਅੱਜ ਵੀ ਸਵੇਰੇ ਪਰਚੀਆਂ ਕੱਟਣੀਆਂ, ਪਰ ਕੋਈ ਉੱਥੇ ਆਇਆ ਨਹੀਂ। ਇਹਨਾਂ ਨੂੰ ਧੱਕੇ ਨਾਲ ਉੱਥੇ ਬਿਠਾ ਰਹੇ ਨੇ, ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ।
ਬਾਹਰ ਜਿਨ੍ਹਾਂ ਨੇ ਧਰਨਾ ਲਾਇਆ, ਉਹਨਾਂ ਦਾ ਇਹ ਇਲਜ਼ਾਮ ਹੈ ਵੀ ਸਾਡੀ 350 ਯੂਨੀਅਨ ਦੇ ਵਿੱਚ ਗੱਡੀ ਹੈ, ਜਿਹਦੇ ਵਿੱਚੋਂ ਤੁਹਾਡੇ ਨਾਲ ਸਿਰਫ 10-20 ਬੰਦੇ ਨੇ ਔਰ ਪ੍ਰਸ਼ਾਸਨ ਕੋਲ ਧੱਕੇ ਨਾਲ ਲਗਾਏ ਗਏ।
ਹਾਂਜੀ। ਵੇਖੋ ਜੀ, ਬੰਦੇ ਆਪਣੇ ਕੋਲ ਸਾਰੇ ਵਾਧੂ ਨੇ, ਪਰ ਉਹਨਾਂ ਦੇ ਨਾਲ ਵੇਖੋ ਜਾ ਕੇ ਕਿੰਨੇ ਕੁ ਬੰਦੇ ਬੈਠੇ ਨੇ। ਬਾਹਰ ਦੇ ਬੰਦੇ ਉਹਨਾਂ ਬਿਠਾ ਰੱਖੇ ਨੇ ਕੋਲ ਆਪਣੇ। ਜਿਹਨੇ ਪਹਿਲੋਂ ਦੋ ਪ੍ਰਧਾਨ ਲੱਗੇ ਸੀ, ਉਹਨਾਂ ਕੋਲ ਕੋਈ ਗੱਡੀ ਨਹੀਂ ਸੀ, ਉਹ ਸਿਰਫ ਇੱਕ ਧੱਕੇ ਨਾਲ ਬੈਠੇ ਸੀ। ਜਿਹੜੇ ਪ੍ਰਧਾਨ ਇਹਨਾਂ ਲਾ ਰੱਖੇ ਸੀ, ਉਹ ਗੱਡੀਆਂ ਲੈ ਕੇ ਹਫਤਾ ਹਫਤਾ ਇੱਥੇ ਆਉਂਦੇ ਨਹੀਂ ਹੈਗੇ। ਇੱਥੇ ਜਿਹੜੇ ਪ੍ਰਧਾਨ ਬਣਾਏ ਨੇ, ਉਹ ਸਿਰਫ ਇੱਕ ਇਹਨਾਂ ਟੈਂਪਰੇਰੀ ਬਿਠਾ ਰੱਖੇ ਸੀ, ਜੋ ਇੱਥੇ ਸਾਰਾ ਦਿਨ ਆਪਣਾ ਖਾਂਦਾ ਪੀਂਦੇ ਸੀ, ਸਾਰਾ ਦਿਨ ਚਾਹਾਂ ਪੀ ਲਈਆਂ, ਦਾਰੂਆਂ ਪੀ ਲਈਆਂ, ਸਾਰਾ ਦਿਨ ਇੱਥੇ ਬਹਿ ਕੇ ਬਸ ਆਪਣਾ ਸ਼ੁਗਲ ਮੇਲਾ ਕਰਕੇ ਘਰਾਂ ਨੂੰ ਤੁਰ ਜਾਂਦੇ ਸੀ। ਜਿਹੜੇ ਗੱਡੀਆਂ ਵਾਲੇ, ਉਹ ਆਪਣੀਆਂ ਗੱਡੀਆਂ ਲੈ ਕੇ ਤੁਰ ਜਾਂਦੇ ਸੀ ਸਾਰੇ। ਜਿਹੜੇ ਦੋ ਪ੍ਰਧਾਨ ਲਾ ਰੱਖੇ ਸੀ, ਉਹ ਮਹੀਨਾ ਮਹੀਨਾ ਇੱਥੇ ਆ ਨਹੀਂ ਰਹੇ। ਇਹ ਨਜਾਇਜ਼ ਪ੍ਰਧਾਨ ਬੈਠੇ ਸੀ, ਜਿਹੜੇ ਧੱਕੇ ਨਾਲ ਬੈਠੇ ਸੀ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ, ਜੋ ਗੱਡੀਆਂ ਵਾਲੇ ਹੈਗੇ ਨੇ, ਆਪਣੇ ਨਾਲ ਨੇ ਸਾਰੇ ਵੀਰ ਮੇਰੇ, ਇਹਨਾਂ ਨੂੰ ਪੁੱਛ ਸਕਦੇ ਹੋ ਕੀ ਹੋ ਰਿਹਾ ਸਾਡੇ।
ਵਾਹ। ਵਾਹ।